ਡਾਂਸਰ ਦਾ ਵਿਆਹ ਦੇ ਵਿੱਚ ਪੰਗਾ ਪੈ ਗਿਆ ਬਾਈ ਇੱਕ ਮੁੰਡੇ ਨਾਲ। ਦੇਖੋ ਕਿਵੇਂ ਮਾਵਾਂ ਭੈਣਾਂ ਦੀਆਂ ਸਿੱਧੀਆਂ ਹੀ ਗਾਲਾਂ ਚੱਲ ਰਹੀਆਂ ਨੇ। ਬਾਈ ਜੀ, ਚਰਚਾ ਕਰਾਂਗੇ ਇਸ ਵੀਡੀਓ ਦੇ ਉੱਤੇ, ਪਹਿਲਾਂ ਪੂਰੀ ਵੀਡੀਓ ਦੇਖ ਲਓ। ਬਾਈ ਜੀ, ਇਹ ਕੋਈ ਡਾਂਸਰ ਹੈ ਕੁੜੀ ਤੇ ਵੀਡੀਓ ਵੀ ਤੁਹਾਨੂੰ ਸੁਣਾਉਨੇ ਆ, ਸਾਰਾ ਕੁਝ ਦਿਖਾਉਨੇ ਆ। ਮੈਂ ਥੋੜਾ ਜਿਹਾ ਚਾਨਣਾ ਪਾ ਦੇਵਾਂ ਇਸ ਗੱਲ ਦੇ ਉੱਤੇ। ਦੋਸਤੋ, ਇਹ ਵੀਡੀਓ ਹੈ ਕਿਸੇ ਚੰਡੀਗੜ੍ਹ ਦੇ ਪ੍ਰੋਗਰਾਮ ਦੀ ਦੱਸੀ ਜਾ ਰਹੀ ਹੈ ਤੇ ਇੱਥੇ ਇੱਕ ਕੁੜੀ ਹੈਗੀ, ਡਾਂਸਰ ਹੈ, ਇਹ ਨੱਚ ਰਹੀ ਸੀ ਸਟੇਜ ਦੇ ਉੱਤੇ ਤੇ ਥੱਲੋਂ ਕਿਹਾ ਜਾ ਰਿਹਾ ਕਿ ਮੁੰਡੇ ਨੇ, ਜਿਹਦੇ ਨਾਲ ਲੜਾਈ ਹੈ, ਇਸ ਮੁੰਡੇ ਨੇ ਗਾਲ ਕੱਢੀ ਇਸ ਡਾਂਸਰ ਨੂੰ ਤੇ ਅੱਗੋਂ ਫਿਰ ਡਾਂਸਰ ਨੇ ਵੀ ਉਹਨੂੰ ਹਨਾ ਪੂਰਾ ਪੂਰਾ ਤੋਲਤਾ। ਦੋਸਤੋ, ਕਹਿੰਦੇ ਹੁੰਦੇ ਨੇ, ਕਹਿੰਦੇ ਇੱਜ਼ਤ ਕਰੋਗੇ ਤਾਂ ਇੱਜ਼ਤ ਕਰਾਓਗੇ। ਸੋ ਦੋਸਤੋ, ਇਹ ਚੀਜ਼ ਯਾਦ ਰੱਖਣੀ ਚਾਹੀਦੀ ਹੈ। ਕਈ ਵਾਰੀ ਅਸੀਂ ਕਿਸੇ ਪ੍ਰੋਗਰਾਮ ਤੇ ਮੰਨ ਲਓ ਗਏ ਹੁੰਨੇ ਆ, ਉੱਥੇ ਸਾਡਾ ਪੈਗ ਪੁੱਗ ਲੱਗਿਆ ਹੁੰਦਾ, ਖਾਧੀ ਪੀਤੀ ਹੁੰਦੀ ਹੈ ਤੇ ਅਗਲਾ ਕਹਿੰਦਾ ਯਾਰ ਖਾਧੀ ਪੀਤੀ 'ਚ ਪਤਾ ਨਹੀਂ ਲੱਗਿਆ। ਬਾਈ ਜੀ, ਅਗਰ ਆਪਾਂ ਜਾਂਦੇ ਆ ਪ੍ਰੋਗਰਾਮ ਤੇ, ਆਪਣੇ ਉੱਥੇ ਮਾਵਾਂ ਵੀ ਹੁੰਦੀਆਂ ਨੇ, ਆਪਣੀਆਂ ਭੈਣਾਂ ਵੀ ਹੁੰਦੀਆਂ ਨੇ, ਆਪਣੀਆਂ ਧੀਆਂ ਵੀ ਹੁੰਦੀਆਂ ਨੇ, ਫਿਰ ਆਪਾਂ ਪੈਗ ਲਾ ਕੇ ਉਹਨਾਂ ਨੂੰ ਕਿਉਂ ਨਹੀਂ ਚਿੰਬੜਦੇ ਜਾਂ ਉਹਨਾਂ ਨੂੰ ਕਿਉਂ ਨਹੀਂ ਗਾਲ ਕੱਢਦੇ? ਸੋ ਬਾਈ ਜੀ, ਪਤਾ ਨਹੀਂ ਇਹਨਾਂ ਨੂੰ ਕੋਈ ਗਰੀਬ ਜਾਣ ਕੇ ਹਨਾ ਅਗਲੇ ਨੇ ਜੋ ਵੀ ਆ ਛੇੜਛਾੜ ਕਰਤੀ ਵੀ ਯਾਰ ਪਤਾ ਨਹੀਂ ਉਹੀ ਤੁਰੀਆਂ ਫਿਰਦੀਆਂ ਨੇ। ਸੋ ਬਾਈ ਜੀ, ਚਾਹੇ ਹਰੇਕ ਬੰਦੇ ਲਈ ਅਲੱਗ-ਅਲੱਗ ਕੰਮ ਨੇ, ਕਿਸੇ ਦਾ ਕੋਈ ਕਿੱਤਾ ਹੈ, ਕਿਸੇ ਦਾ ਕੋਈ ਕਿੱਤਾ, ਹਰ ਇੱਕ ਇਨਸਾਨ ਦਾ ਕਿੱਤਾ ਹੈ, ਪ੍ਰੋਫੈਸ਼ਨ ਹੈ। ਜੇ ਕੁਛ ਕੁ ਕੁੜੀਆਂ ਹੋ ਸਕਦਾ ਹੈ ਇਸ ਲਾਈਨ ਦੇ ਵਿੱਚ ਗਲਤ ਹੁੰਦੀਆਂ ਹੋਣ, ਪਰ ਫਿਰ ਇੱਕੋ ਰੱਸੇ ਹਰੇਕ ਨੂੰ ਨਹੀਂ ਚੱਲਣਾ ਚਾਹੀਦਾ। ਬਹੁਤ ਸਾਰੀਆਂ ਕੁੜੀਆਂ ਸਹੀ ਵੀ ਹੁੰਦੀਆਂ ਨੇ। ਐ ਤਾਂ ਜੇ ਫਿਰ ਦੇਖਿਆ ਜਾਵੇ ਤਾਂ ਕਾਲਜ ਦੇ ਵਿੱਚ ਵੀ ਬਹੁਤ ਸਾਰੀਆਂ ਕੁੜੀਆਂ, ਮਤਲਬ ਆਪਾਂ ਦੇਖਿਆ ਕਿ ਭੱਜ ਜਾਂਦੀਆਂ ਨੇ, ਲਵ ਮੈਰਿਜਾਂ ਕਰਾ ਜਾਂਦੀਆਂ ਨੇ, ਮਾਪਿਆਂ ਨੂੰ ਛੱਡ ਜਾਂਦੇ ਨੇ ਰੋਲਦਾ। ਫਿਰ ਉੱਥੇ ਵੀ ਸਾਰੀਆਂ ਕੁੜੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਉੱਥੇ ਵੀ ਬਹੁਤ ਸਾਰੀਆਂ ਨਾ ਪੜ੍ਹ ਲਿਖ ਕੇ ਡੀਸੀ ਵੀ ਬਣਦੀਆਂ ਨੇ। ਫਿਰ ਸਕੂਲਾਂ ਦੇ ਵਿੱਚ ਵੀ ਇਹੋ ਜਿਹਾ ਕੁਝ ਵੀ ਹੁੰਦਾ ਹੈ ਤੇ ਉੱਥੇ ਵੀ ਸਿਆਣੀਆਂ ਕੁੜੀਆਂ ਵੀ ਹੁੰਦੀਆਂ ਨੇ। ਸੋ ਬਾਈ ਜੀ, ਪ੍ਰੋਫੈਸ਼ਨ ਕੋਈ ਵੀ ਹੋਵੇ, ਕੰਮ ਕਿੱਤਾ ਕੋਈ ਵੀ ਹੋਵੇ, ਹਰੇਕ ਥਾਵੇਂ ਅਗਰ ਤਾਂ ਆਪਾਂ ਨੂੰ ਲੱਗਦਾ ਵੀ ਦੋ ਚਾਰ ਇਸ ਲਾਈਨ 'ਚ ਕੁੜੀਆਂ ਗਲਤ ਨੇ, ਤਾਂ ਬਹੁਤ ਸਾਰੀਆਂ ਸਹੀ ਵੀ ਹੁੰਦੀਆਂ ਨੇ। ਹਾਂ, ਕੁੜੀ ਦੀ ਰਜ਼ਾਮੰਦੀ ਆ, ਉਹ ਕੁਝ ਵੀ ਕਹਿ ਦੇ ਕਰ ਦੇਵੇ, ਉਹ ਗੱਲ ਵੱਖਰੀ ਆ। ਪਰ ਬਾਈ ਜੀ, ਆ ਵੀਡੀਓ ਦੇ ਵਿੱਚ ਦੇਖਿਓ ਤੁਸੀਂ ਕਿਸ ਤਰ੍ਹਾਂ ਜਿਹੜਾ ਮੁੰਡਾ ਗਾਲਾਂ ਕੱਢ ਰਿਹਾ ਤੇ ਅੱਗੋਂ ਫਿਰ ਕੁੜੀ ਵੀ ਗਾਲਾਂ ਕੱਢ ਰਹੀ ਹੈ। ਬਾਈ ਜੀ, ਇੱਜ਼ਤ ਆਪਦੀ ਆਪਦੇ ਹੱਥ ਹੁੰਦੀ ਹੈ। ਸੋ ਰਿਸਪੈਕਟ ਕਰਿਆ ਕਰੋ ਤੇ ਰਿਸਪੈਕਟ ਕਰਾਇਆ ਕਰੋ। ਤੇ ਇੱਕ ਵੀਡੀਓ ਦਿਖਾਉਣ ਤੋਂ ਪਹਿਲਾਂ ਮੈਂ ਇੱਕ ਨਿੱਕੀ ਜਿਹੀ ਰਿਕੁਐਸਟ ਕਰੂੰਗਾ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਜਰੂਰ ਸ਼ੇਅਰ ਕਰੋ ਤਾਂ ਕਿ ਇਹ ਡਾਂਸਰ ਕੁੜੀ ਕੋਲ ਪਹੁੰਚੇ ਅਤੇ ਇਹ ਭੈਣ ਆਪਾਂ ਨੂੰ ਕੰਟੈਕਟ ਕਰੇ, ਇਹ ਕੁੜੀ ਆਪਾਂ ਨੂੰ ਕੰਟੈਕਟ ਕਰੇ। ਸੋ ਉਸ ਤੋਂ ਬਾਅਦ ਆਪਾਂ ਇਹਦਾ ਇੰਟਰਵਿਊ ਕਰਾਂਗੇ ਤੇ ਆਪਾਂ ਲੋਕਾਂ ਦੇ ਸਾਹਮਣੇ ਉਹ ਸਾਰੀ ਸੱਚਾਈ ਲਿਆਉਣਾ ਚਾਹੁੰਦੇ ਆ ਜਿਹੜੀ ਉਸ ਟਾਈਮ ਦੇ ਵਿੱਚ ਉਸ ਜਗ੍ਹਾ ਦੇ ਉੱਤੇ ਜਿਹੜੀ ਵਾਪਰੀ ਹੈ। ਇਹ ਸਟੇਜ ਲੱਗੀ ਹੋਈ ਹੈ, ਸਟੇਜ ਤੇ ਵਾਪਰੀ ਹੈ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤਾਂ ਜੋ ਆਪਾਂ ਉਸ ਕੁੜੀ ਤੱਕ ਪਹੁੰਚ ਸਕੀਏ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ ਵੀ ਕੌਣ ਸਹੀ ਕੌਣ ਗਲਤ। ਤੇ ਆਜੋ ਪੂਰੀ ਵੀਡੀਓ ਦੇਖ ਲਓ।